ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੈਰਾਈਟੀ, ਬਹੁਤ ਸੋਹਣੇ ਸੂਟ ਆਏ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਾਰੀ ਪ੍ਰੀਮੀਅਮ ਕਾਟਨ ਆ, ਨਾਲ ਪਿਓਰ ਵਿਸਕੋਸ ਮਸਲੀਨ ਦੇ ਮਿਲਣਗੇ ਦੁਪੱਟੇ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਇੱਕ ਗੱਲ ਮੈਂ ਹੋਰ ਸਾਰੀਆਂ ਭੈਣਾਂ ਨਾਲ ਕਰਨੀ ਸੀ, ਜਿਵੇਂ ਕਿ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਇੱਕ ਹੁੰਦਾ ਜਿਵੇਂ ਤੁਸੀਂ ਮੈਨੂੰ ਪੇਮੈਂਟ ਕਰਤੀ, ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਤੇ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਲੈਂਦੇ ਹੈਗੇ ਜੀ। ਤਾਂ ਤੁਸੀਂ ਜਦੋਂ ਆਨਲਾਈਨ ਪੇਮੈਂਟ ਕਰਤੀ ਤਾਂ ਤੁਹਾਨੂੰ ਤਾਂ ਹੁੰਦਾ ਅਸੀਂ ਪੇਮੈਂਟ ਕਰਤੀ, ਪਰ ਕਈ ਵਾਰੀ ਕੁਝ ਇਦਾਂ ਦੀਆਂ ਕਾਲਾਂ ਹੁੰਦੀਆਂ ਜਾਂ ਹਨਾ ਕਿਤੋਂ ਪਤਾ ਨਹੀਂ ਕਿਵੇਂ ਨੈਟਵਰਕ ਰਾਹੀਂ ਟਰੈਕ ਕਰ ਲੈਂਦੇ ਨੇ, ਕਿਵੇਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੋਰੀਅਰ ਇਹਨਾਂ ਦੇ ਲੱਗ ਰਹੇ ਨੇ, ਜਾਂ ਫੇਕ ਕਾਲਾਂ ਕਿਸੇ ਪਾਸਿਓਂ ਵੀ। ਇਹ ਨਹੀਂ ਤੁਸੀਂ ਸਾਤੋਂ ਕਿਤੋਂ ਵੀ ਤੁਸੀਂ ਕੋਈ ਵੀ ਆਨਲਾਈਨ ਚੀਜ਼ ਮੰਗਵਾਉਂਦੇ ਹੋ ਤਾਂ ਤੁਹਾਨੂੰ ਆਨਲਾਈਨ ਮਤਲਬ ਕਿ ਫੋਨ ਆਉਣ ਲੱਗ ਜਾਂਦੇ ਨੇ, ਕਾਲਸ ਆਉਣ ਲੱਗ ਜਾਂਦੀਆਂ ਨੇ ਕਿ ਤੁਸੀਂ ਪੇਮੈਂਟ ਕਰਨੀ ਹੈ ਜੀ 1500 ਤਾਂ ਅਸੀਂ ਤੁਹਾਨੂੰ ਕੋਰੀਅਰ ਦਵਾਂਗੇ, ਜਾਂ ਤੁਸੀਂ ਇੰਨੀ ਪੇਮੈਂਟ ਕਰੋ ਤਾਂ ਤੁਹਾਨੂੰ ਅਸੀਂ ਕੋਰੀਅਰ ਦਵਾਂਗੇ, ਤਾਂ ਤੁਹਾਡੇ ਇੰਨੇ ਪੈਂਡਿੰਗ ਰਹਿੰਦੇ ਆ। ਪਰ ਇਦਾਂ ਦਾ ਕੋਈ ਨਹੀਂ ਹੁੰਦਾ, ਇਹ ਸਾਰੀਆਂ ਫੇਕ ਕਾਲਸ ਹੁੰਦੀਆਂ ਨੇ। ਇਸ ਲਈ ਤੁਸੀਂ ਕਿਸੇ ਨੂੰ ਵੀ ਕੋਈ ਵੀ ਪੇਮੈਂਟ ਨਹੀਂ ਕਰਨੀ ਹੈਗੀ। ਬਕਾਇਦਾ ਸਾਡੇ ਕੋਲ ਟਰੈਕਿੰਗ ਨੰਬਰ ਹੁੰਦਾ ਆਪਣਾ, ਇਹ ਸਾਰਾ ਸਰਕਾਰੀ ਹੈ ਨਾ ਜਾਂਦਾ ਵਾ ਪੋਸਟ ਆਫਿਸ ਰਾਹੀਂ, ਤਾਂ ਹੀ ਆਪਾਂ ਕੋਰੀਅਰ ਭੇਜਦੇ ਆ। ਕੋਈ ਇਦਾਂ ਦਾ ਚੱਕਰ ਨਹੀਂ, ਬਿਨਾਂ ਬੇਫਿਕਰ ਤੁਹਾਡਾ ਕੋਰੀਅਰ ਘਰ ਤੱਕ ਪਹੁੰਚੂਗਾ। ਯਾਨੀ ਕਿ ਤੁਸੀਂ ਕਿਸੇ ਵੀ ਕਿਸੇ ਦੀ ਗੱਲ 'ਚ ਨਹੀਂ ਆਉਣਾ, ਕਿਸੇ ਨੂੰ ਵੀ ਪੇਮੈਂਟ ਇਦਾਂ ਨਹੀਂ ਕਰਨੀ ਹੈਗੀ ਜੀ। ਜੇ ਕੋਈ ਕਹੇ ਵੀ ਹਾਂਜੀ ਤੁਸੀਂ 100, 200 ਜਾਂ ਇੰਨਾ ਤੁਹਾਡੇ ਪੈਸੇ ਰਹਿੰਦੇ ਨੇ ਤਾਂ ਤੁਸੀਂ ਸਾਨੂੰ ਪੇਮੈਂਟ ਕਰ ਦਿਓ, ਇਦਾਂ ਨਹੀਂ ਤੁਸੀਂ ਕਿਸੇ ਨੂੰ ਵੀ ਪੇਮੈਂਟ ਕਰਨੀ ਹੈਗੀ। ਇਸ ਲਈ ਪਲੀਜ਼ ਇਹ ਚੀਜ਼ਾਂ ਤੋਂ ਅਵੇਅਰ ਜੇ ਰਿਹਾ ਕਰੋ ਹਨਾ। ਪਤਾ ਨਹੀਂ ਲੱਗਦਾ ਵੀ ਕਿੱਦਾਂ ਦੀਆਂ ਕਾਲਸ ਆਉਂਦੀਆਂ ਨੇ, ਕਿਵੇਂ ਉਹ ਗੱਲਾਂ 'ਚ ਲੈ ਲੈਂਦੇ ਨੇ। ਤੇ ਕਾਫੀ ਭੈਣਾਂ ਨੂੰ ਹੁਣ ਵੀ ਕਾਲਸ, ਮੈਨੂੰ ਵੀ ਕੱਲ ਇੱਕ ਦੋ ਫੋਨ ਆਏ ਨੇ ਜਿਨ੍ਹਾਂ ਨੂੰ ਇਹ ਕਾਲਸ ਗਈਆਂ ਨੇ, ਤਾਂ ਮੈਂ ਵੀ ਉਹਨਾਂ ਨੂੰ ਇਹੀ ਚੀਜ਼ ਕਹੀ ਆ ਕਿ ਜਦ ਤੁਹਾਡੀ ਪੇਮੈਂਟ ਹੋਈ ਆ ਤਾਂ ਤੁਹਾਨੂੰ ਕਿਸੇ ਨੂੰ ਪੇਮੈਂਟ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਅਸੀਂ ਕੈਸ਼ ਔਨ ਡਿਲੀਵਰੀ ਦਿੰਦੇ ਨਹੀਂ। ਆਨਲਾਈਨ ਤੁਸੀਂ ਸਾਨੂੰ ਪੇਮੈਂਟ ਕੀਤੀ ਹੁੰਦੀ ਆ ਤੇ ਸਾਡਾ ਫਰਜ਼ ਆ ਤੁਹਾਡਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ। ਇਸ ਲਈ ਤੁਸੀਂ ਹੋਰ ਕਦੇ ਵੀ ਕਿਸੇ ਨੂੰ ਵੀ ਪੇਮੈਂਟ ਨਹੀਂ ਦੇਣੀ ਹੈਗੀ ਜੀ। ਲਓ ਜੀ, ਅੱਜ ਦੇ ਸੂਟ, ਅੱਜ ਦੀ ਕਲੈਕਸ਼ਨ ਦਿਖਾਉਣ ਲੱਗੀ ਆ। ਬਾਕੀ ਕਈ ਭੈਣਾਂ ਦੇ ਕੁਐਸਚਨ ਨੇ ਜਿਹੜੀਆਂ ਆਪਣੇ ਨਾਲ ਨਵੀਆਂ ਜੁੜ ਰਹੀਆਂ ਨੇ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਲੁਧਿਆਣਾ ਪੱਖੋਵਾਲ ਰੋਡ ਦੇ ਉੱਪਰ ਪਿੰਡ ਆ ਜੀ ਭੈਣੀ ਰੋੜਾ, ਮੈਂ ਪਿੰਡ ਤੋਂ ਬਿਲੋਂਗ ਕਰਦੀ ਆ। ਤੇ ਜਿਹੜੀ ਇਹ ਸ਼ਾਪ ਤੁਸੀਂ ਮੇਰੀ ਸਾਰੀ ਦੇਖ ਰਹੇ ਹੋ, ਇਹ ਮੇਰੀ ਘਰ ਦੇ ਵਿੱਚ ਹੀ ਆ, ਜਾਣੀ ਕਿ ਮੈਂ ਘਰ ਤੋਂ ਹੀ ਸਾਰਾ ਕੰਮ ਕਰ ਰਹੀ ਹਾਂ ਜੀ ਇਹ। ਲਓ ਜੀ, ਦਿਖਾਉਣੀ ਆ ਅੱਜ ਦੇ ਸੂਟ। ਤੇ ਜਿਹੜੀਆਂ ਭੈਣਾਂ ਸ਼ਾਪ ਤੇ ਆਉਣਾ ਚਾਹੁੰਦੀਆਂ ਨੇ, ਮੋਸਟ welcome ਆ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਬਸ ਇੱਕ ਕਾਲ ਜ਼ਰੂਰ ਕਰ ਲਿਓ। ਵੀਡੀਓ ਦਾ ਪਹਿਲਾ ਹੀ ਸੂਟ, ਬਹੁਤ ਸੋਹਣਾ ਪ੍ਰਿੰਟ, ਸਿੰਗਲ ਕਲਰ, ਕੋਈ ਅਦਰ ਕਲਰ ਨਹੀਂ ਇਹਦੇ ਵਿੱਚ ਹੈਗਾ।
ਆ ਲਓ ਜੀ, ਫਰੋਜ਼ੀ ਜਿਹਾ ਕਲਰ ਆ ਇਹ, ਫਰੋਜ਼ੀ ਬਹੁਤ ਸੋਹਣਾ। ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟਾਂ ਦੀ, ਜਿਹੜਾ ਮਰਜ਼ੀ ਪ੍ਰਿੰਟ ਚੱਕ ਲਿਓ। ਅੱਜ ਦੀ ਵੀਡੀਓ ਦਾ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ। ਕੁਝ ਕੁ ਸੈੱਟ ਰਿਪੀਟ ਵੀ ਮੰਗਾਏ ਨੇ ਜਿਨ੍ਹਾਂ ਦੀ ਫੁੱਲ ਔਨ ਡਿਮਾਂਡ ਸੀਗੀ, ਤਾਂ ਉਹ ਪ੍ਰਿੰਟ ਨਵੇਂ ਵੀ ਆ ਚੁੱਕੇ ਨੇ। ਇਸ ਲਈ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹ ਆਪਣਾ ਪਹਿਲਾ ਕਲਰ, ਇਹ ਫਰੋਜ਼ੀਆ ਗ੍ਰੀਨ ਜਿਹਾ ਕਲਰ ਆ, ਜਾਣੀ ਕਿ ਪ੍ਰੋਪਰ ਫਰੋਜ਼ੀਆ ਕਲਰ ਵੀ ਨਹੀਂ ਹੈਗਾ, ਬਹੁਤ ਸੋਹਣਾ। ਆ ਲਓ, ਨਾਲ ਇਹਦੇ ਸੇਮ ਹੈਗਾ ਸਾਰਾ ਡਿਜੀਟਲ ਦੁਪੱਟਾ। ਦੁਪੱਟੇ ਬਹੁਤ ਖੁੱਲੇ ਡੁੱਲੇ, ਲੰਬੇ ਚੌੜੇ, ਲੰਬਾਈ ਚੌੜਾਈ ਪੂਰੀ ਵਧੀਆ ਤੇ ਸਾਰੇ ਸੂਟ ਤੁਹਾਨੂੰ ਵਧੀਆ ਬ੍ਰਾਂਡ ਦੇ, ਵਧੀਆ ਘਰਾਂ ਦੇ ਮਿਲਣਗੇ। ਕੋਈ ਵੀ ਸੂਟ ਤੁਹਾਨੂੰ ਨਾਨ ਬ੍ਰਾਂਡ ਨਹੀਂ ਮਿਲੂਗਾ। ਇਸ ਲਈ ਫੈਬਰਿਕ ਵੱਲੋਂ ਤੇ ਸੂਟਾਂ ਵੱਲੋਂ ਬੇਫਿਕਰ ਰਹੋ। ਸਟੱਫ ਇੰਨਾ ਵਧੀਆ, ਵਿਦਆਊਟ ਲਾਈਨਿੰਗ, ਕੋਈ ਇਹਨਾਂ ਨੂੰ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ ਰਿਕੁਆਇਰਮੈਂਟ ਨਹੀਂ ਹੈਗੀ। ਪੂਰੇ ਵਧੀਆ ਫੈਬਰਿਕ ਆ ਤੇ ਖੁਦ ਮੇਰੀ ਸਟਿਚਿੰਗ ਹੋਈ ਹੋਈ ਆ, ਮੈਂ ਖੁਦ ਵੀਅਰ ਕੀਤਾ ਹੋਇਆ ਵਾ ਤੇ ਨਾ ਹੀ ਇਹਨਾਂ ਦੇ ਕਲਰਾਂ ਨੂੰ, ਨਾ ਕੋਈ ਸ਼ਰਿੰਕਿੰਗ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ ਸੂਟਾਂ ਦੀ। ਇਸ ਲਈ ਬੇਫਿਕਰ ਹੋ ਕੇ ਆਪਣੇ ਸੂਟ ਮੰਗਾ ਸਕਦੇ ਹੋ। ਇਹ ਵਾਲੀ ਵੈਰਾਈਟੀ ਪੂਰੀ ਬੈਸਟ ਆ ਆਪਣੀ। ਆ ਲਓ ਜੀ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੈਂ ਤੁਹਾਨੂੰ ਚਾਰਟ, ਜਿਵੇਂ ਇਹ ਸਿੰਗਲ ਪੀਸ ਆ, ਇਹ ਡਾਰਕ ਚਾਰਟ ਦੇ ਉੱਪਰ ਆ, ਇੱਕ ਇਹਦੇ ਵਿੱਚ ਆ ਗਿਆ ਲਾਈਟ ਚਾਰਟ। ਆ ਲਓ ਜੀ, ਨਿੱਕੀ ਨਿੱਕੀ ਬੂਟੀ ਦਾ, ਜਮਾ ਹੀ ਨਿੱਕੀ ਨਿੱਕੀ ਬੂਟੀ ਆ, ਇਸ ਤਰ੍ਹਾਂ ਦਾ ਪ੍ਰਿੰਟ ਆ। ਇਹ ਪਿੰਕ ਕਲਰ ਦੀ ਵਿੱਚ ਬੂਟੀ ਹੋਈ ਹੋਈ ਆ, ਨਾਲ ਵਿਸਕੋਸ ਮਸਲੀਨ ਦਾ, ਕਿਉਂਕਿ ਵਿਸਕੋਸ ਮਸਲੀਨ ਦੇ ਦੁਪੱਟੇ ਦੇ ਨਾਲ ਵੈਰਾਈਟੀ ਵੀ ਇੰਨੀ ਆ ਰਹੀ ਆ, ਡਿਮਾਂਡ ਵੀ ਉਨੀ ਹੀ ਆ ਰਹੀ ਆ। ਆ ਲਓ ਜੀ, ਸਭ ਤੋਂ ਜ਼ਿਆਦਾ ਕੰਫਰਟੇਬਲ ਨੇ ਦੁਪੱਟੇ। ਨਾ ਹੀ ਇਹ ਹੋਊਗਾ ਵੀ ਧੋਤੇ ਤੋਂ ਬਾਅਦ ਸੁੰਗੜ ਗਏ ਜੀ, ਪ੍ਰੈਸ ਕਰ ਕਰ ਖੋਲਣੇ ਪੈਂਦੇ ਆ, ਆਏਂ ਹੁੰਦਾ, ਕੁਛ ਨਹੀਂ ਹੁੰਦਾ ਇਹਨਾਂ ਦੁਪੱਟਿਆਂ ਨੂੰ, ਜਿਵੇਂ ਮਰਜ਼ੀ ਧੋ ਧੋ ਕੇ ਵੀਅਰ ਕਰੋ। ਆ ਲਓ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਸੂਟ ਆ ਤੇ ਜਿਹੜੇ ਸੂਟਾਂ ਦਾ ਸਟੱਫ ਆ ਬਹੁਤ ਜ਼ਿਆਦਾ ਫਾਈਨ ਆ, ਯਾਨੀ ਕਿ ਯਾਦ ਕਰੋਗੇ ਇੰਨਾ ਵਧੀਆ। ਨਾ ਇਹਨਾਂ ਦੇ ਪ੍ਰਿੰਟਾਂ ਨੂੰ ਕੁਛ ਹੋਵੇ, ਨਾ ਫੈਬਰਿਕ ਨੂੰ ਕੁਛ ਹੋਵੇ। ਪਾ ਕੇ ਕੁੱਟ ਕੇ ਹੰਢਾਉਂਗੇ, ਪਹਿਲਾਂ ਥੋੜਾ ਜਿਹਾ ਆਉਣ ਜਾਣ ਨੂੰ ਰੱਖੋਗੇ, ਫਿਰ ਘਰੇ ਪਾ ਪਾ ਕੇ ਹੰਢਾਉਂਗੇ, ਯਾਨੀ ਕਿ ਜਿੰਨੇ ਧੋਵੋਗੇ ਉਨੀ ਪ੍ਰਿੰਟਿੰਗ ਨਿਖਰ ਕੇ ਆਊਗੀ। ਪ੍ਰਿੰਟਾਂ ਨੂੰ ਕੁਛ ਨਹੀਂ ਹੁੰਦਾ। ਜਿਵੇਂ ਆਪਾਂ ਲੈਨੇ ਤਾਂ 5-700 ਦੇ ਵਿੱਚ ਵੀ ਕਾਟਨ ਦਾ ਸੂਟ ਆ ਜਾਂਦਾ, ਪਰ ਉਹ ਥੋੜੇ ਇੱਕ ਦੋ ਧੋਆਂ ਦੇ ਨਾਲ ਹੀ ਡੱਲ ਪੈ ਜਾਂਦੇ ਆ। ਪਰ ਇਹ ਪ੍ਰੀਮੀਅਮ ਕਾਟਨਾਂ ਇਸੇ ਲਈ ਆਉਂਦੀਆਂ ਨੇ ਕਿਉਂਕਿ ਇਹਨਾਂ ਦੀਆਂ ਫੈਬਰਿਕ ਨੂੰ, ਇਹਨਾਂ ਦੇ ਕਲਰਾਂ ਨੂੰ ਕੁਛ ਨਹੀਂ ਹੁੰਦਾ ਜੀ। ਜਿਵੇਂ ਮਰਜ਼ੀ ਤੁਸੀਂ ਪਾ ਪਾ ਹੰਢਾ ਸਕਦੇ ਹੋ ਇਹਨਾਂ ਕੱਪੜੇ ਨੂੰ। ਤੇ ਬਹੁਤ ਸੋਹਣੀ ਪ੍ਰਾਈਸ ਰੇਂਜ ਦੇ ਉੱਪਰ ਲੈ ਕੇ ਆਏ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾਈ ਚੱਲੋ, ਜਿਹੜੀਆਂ ਵੀ ਭੈਣਾਂ ਨੇ ਇਹ ਵਾਲੇ ਸੂਟ ਤੁਸੀਂ ਲੈਣੇ ਨੇ। ਲਓ ਜੀ, ਗ੍ਰੇ ਕਲਰ ਦੇਖੋ ਕਿੰਨੀ ਇੱਕ ਤੋਂ ਇੱਕ ਪ੍ਰਿੰਟਿੰਗ ਨਾ ਪੂਰੀ ਟੌਪ ਦੀ ਆਈ ਆ, ਬਹੁਤ ਸੋਹਣੀ ਪ੍ਰਿੰਟਿੰਗਾਂ ਦੇ ਨਾਲ ਆਏ ਨੇ। ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ ਦੋ। ਇਹ ਹੈਗਾ ਗ੍ਰੇ ਕਲਰ, ਆ ਲਓ, ਗ੍ਰੇ ਦੇ ਨਾਲ ਵਿਸਕੋਸ ਦੇਖੋ, ਗ੍ਰੇ ਕਲਰ ਦਾ ਦੁਪੱਟਾ, ਲੰਬਾਈ ਇਹਦੀ, ਚੌੜਾਈ ਹੋਈ ਦੁਪੱਟੇ ਦੀ ਨਾ ਬਹੁਤ ਜ਼ਿਆਦਾ ਵਾ। ਆ ਲਓ, ਘੇਰੇ ਤੋਂ ਵੱਧ ਚੌੜਾਈ ਚਲੇ, 44 ਦੇ ਨੇੜੇ ਤੇ ਦੁਪੱਟੇ ਚੌੜਾਈ। ਉਹ ਬਹੁਤ ਸੋਹਣੇ ਖੁੱਲੇ ਡੁੱਲੇ, ਮਰਜ਼ੀ ਤੁਸੀਂ ਮਤਲਬ ਕਿ ਬੁੱਕਲ ਮਾਰ ਸਕਦੇ ਹੋ ਦੁਪੱਟੇ ਦੀ, ਸਿਰ ਤੇ ਰੁਕਦੇ ਨੇ। ਇਹ ਦੁਪੱਟੇ ਪੂਰੇ ਵਧੀਆ ਨੇ, ਵਿਸਕੋਸ ਕੁਆਲਿਟੀ ਦੇ ਨੇ, ਬਹੁਤ ਸੋਹਣੇ ਨੇ ਤੇ ਬਾਕੀ ਡਿਜੀਟਲ ਨੇ। ਇਹਦੇ ਵਿੱਚ ਦੋ ਕਲਰ ਮਿਲਣਗੇ, ਇੱਕ ਗ੍ਰੇ ਕਲਰ, ਇੱਕ ਗ੍ਰੀਨ ਕਲਰ। ਦੋਨੇ ਹੀ ਕਲਰ ਪੂਰੇ ਬੈਸਟ ਨੇ। ਲਓ, ਦੋਨੇ ਹੀ ਕਲਰ ਪੂਰੇ ਵਧੀਆ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਬਲੂ ਕਲਰ ਦੇ ਉੱਪਰ ਆ ਸੂਟ, ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਆ। ਲਓ ਜੀ, ਪ੍ਰਿੰਟਿੰਗਾਂ ਇੱਕ ਤੋਂ ਇੱਕ ਮਿਲਣਗੀਆਂ, ਪ੍ਰਿੰਟਿੰਗਾਂ ਵਿੱਚ ਕੋਈ ਵੀ ਉਹ ਨਹੀਂ ਹੈਗਾ। ਨਾਲ ਸੇਮ ਵਿਸਕੋਸ ਮਸਲੀਨ ਦਾ ਮਿਲੂਗਾ ਦੁਪੱਟਾ, ਪੂਰਾ 2.5 ਮੀਟਰ ਦਾ, ਪੂਰੀ ਖੁੱਲੀ ਡੁੱਲੀ ਕੱਟ ਦਾ, ਬਹੁਤ ਸੋਹਣੀ ਪ੍ਰਿੰਟਿੰਗਾਂ ਦੇ ਨਾਲ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ ਜੀ, ਇੱਕ ਲੈਮਨ ਸ਼ੇਡ ਮਿਲੂਗਾ, ਇੱਕ ਮਿਲੂਗਾ ਇਹ ਫਰੋਜ਼ੀਆ ਸ਼ੇਡ। ਇਹ ਬੇਬੀ ਬਲੂ ਫਰੋਜ਼ੀਆ ਜਿਹਾ ਸ਼ੇਡ ਕਹਿ ਸਕਦੇ ਆ, ਪ੍ਰੋਪਰ ਫਰੋਜ਼ੀਆ ਸ਼ੇਡ ਨਹੀਂ ਹੈਗਾ। ਕਈ ਭੈਣਾਂ ਫਰੋਜ਼ੀਆ ਤੋਂ ਐਂ ਡਰ ਜਾਂਦੀਆਂ ਨੇ ਕਿ ਵੀ ਇਹ ਤਾਂ ਨਿਕਲ ਜਾਣਾ। ਇਹਨਾਂ ਕਲਰਾਂ ਨੂੰ ਮੈਂ ਖੁਦ ਕਹਿ ਰਹੀ ਹਾਂ ਵੀ ਕੁਝ ਨਹੀਂ ਹੋਣਾ ਜੀ, ਜਿਵੇਂ ਮਰਜ਼ੀ ਵਾਸ਼ ਕਰੋ, ਜਿਵੇਂ ਮਰਜ਼ੀ ਕੱਪੜੇ ਨੂੰ ਹੰਡਾਓ। ਆਹ ਵਾ ਸੈਕਿੰਡ ਕਲਰ, ਇਹ ਚ ਲੈਮਨ ਸ਼ੇਡ। ਫਿਰ ਕੋਈ ਵੀ ਲਾਈਨਿੰਗ ਅੰਡਰ ਸ਼ਰਟ ਦੀ, ਕਿਸੇ ਚੀਜ਼ ਦੀ ਕੋਈ ਰਿਕੁਆਇਰ ਨਹੀਂ ਹੈਗੀ, ਜਿਵੇਂ ਮਰਜ਼ੀ ਸਟਿਚਿੰਗ ਕਰਵਾ ਕੇ ਆਪਣਾ ਪਾ ਸਕਦੇ ਹੋ। ਬਹੁਤ ਵਧੀਆ ਫੈਬਰਿਕ ਆ। ਲਓ ਜੀ, ਅਗਲਾ ਰਿਪੀਟ ਆ ਸੈੱਟ, ਜਿਹਦੀ ਕਾਫੀ ਜ਼ਿਆਦਾ ਡਿਮਾਂਡ ਸੀ। ਇਹ ਸੈੱਟ ਉਦੋਂ ਸੋਲਡ ਆਊਟ ਹੋ ਗਿਆ ਸੀਗਾ। ਕਈ ਭੈਣਾਂ ਨੇ ਫੋਰਨ ਤੋਂ ਵੀ, ਇੱਕ ਭੈਣ ਜਿਨ੍ਹਾਂ ਨੇ ਮੈਸੇਜ ਕੀਤੇ ਸੀ ਇਹਦੇ ਕਲਰਾਂ ਲਈ, ਇਹ ਸੈੱਟ ਰਿਪੀਟ ਆ ਚੁੱਕਿਆ ਵਾ। ਜਿਹੜੀਆਂ ਭੈਣਾਂ ਦੇ ਆਰਡਰ ਪੈਂਡਿੰਗ ਸੀਗੇ, ਹੁਣ ਇਹ ਦੇ ਸਕਦੇ ਹੋ ਤੁਸੀਂ ਆਰਡਰ। ਆ ਲਓ ਜੀ, ਮਜ਼ੈਂਟਾ ਸ਼ੇਡ ਦਾ ਸੂਟ ਹੈ ਜੀ ਇਹ, ਪਿੰਕ ਮਜ਼ੈਂਟਾ ਕਲਰ ਆ, ਬਹੁਤ ਸੋਹਣੀ ਪ੍ਰਿੰਟਿੰਗ, ਯਾਨੀ ਕਿ ਪੂਰੀ ਸੁਪਰ ਹਿੱਟ ਚੱਲ ਰਹੀ ਹੈ ਇਹ ਵਾਲੀ। ਇਹ ਆਲ ਓਵਰਾਂ ਤੇ ਵੀ ਆ ਗਈ, ਪ੍ਰਿੰਸੈਸ ਤੇ ਵੀ ਆ ਗਈ, ਲਾਨ ਕਾਟਨ ਤੇ ਵੀ ਆ ਗਈ, ਹਰ ਫੈਬਰਿਕ ਤੇ ਆ ਰਹੀ ਆ, ਕਿਉਂਕਿ ਇਹ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਚੱਲ ਰਹੀ ਆ। ਕਲਰ ਬਹੁਤ ਸੋਹਣੇ ਆਏ ਨੇ। ਜਿਵੇਂ ਮੈਂ ਖੁਦ ਡਾਰਕ ਕਲਰ ਹੀ, ਮੈਂ ਜਿਵੇਂ ਆ ਲਾਈਟ ਸਮਾਇਆ, ਬਟ ਮੈਨੂੰ ਵਧੀਆ ਨਹੀਂ ਲੱਗਦਾ, ਮੈਂ ਡਾਰਕ ਕਲਰ ਪਾਉਣਾ ਹੀ ਪਸੰਦ ਕਰਦੀ ਆ। ਆ ਲਓ, ਬਹੁਤ ਸੋਹਣੇ ਦੁਪੱਟੇ ਨੇ ਨਾਲ ਇਹਦੇ। ਕਲਰ ਇਹਦੇ ਵਿੱਚ ਤਿੰਨ ਨੇ ਜੀ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਇਹਨਾਂ ਦਾ। ਆ ਲਓ, ਸੇਮ ਦੁਪੱਟੇ ਦੇ ਨਾਲ ਵਿਸਕੋਸ ਦਾ ਸੇਮ ਦੁਪੱਟਾ ਲੱਗਿਆ, ਨਾਲ ਸੇਮ ਹੈਗਾ ਫਰੋਜ਼ੀ ਕਲਰ ਦੇ ਉੱਪਰ।
ਆ ਲਓ, ਅਗਲਾ ਹੈਗਾ ਬਲੂ ਕਲਰ ਦੇ ਉੱਪਰ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਸ ਸਕਰੀਨਸ਼ਾਟ ਜਲਦੀ ਜਲਦੀ ਲੈ ਲਓ ਤਾਂ ਕਿ ਤੁਹਾਡੀ ਚੋਇਸ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਆ ਲਓ ਜੀ, ਅਗਲਾ ਸੂਟ ਇਹ ਵੀ ਬਹੁਤ ਸੋਹਣਾ, ਬਹੁਤ ਵਧੀਆ, ਸਾਰਾ ਡਿਜੀਟਲ ਫੁੱਲ ਫਲਾਵਰਿੰਗ ਜੀ ਤੋਂ ਕੁਝ ਹਟ ਕੇ ਜੇ ਰੰਗੋਲੀ ਜਿਹਾ ਚਾਰਟ ਬਣਿਆ ਹੋਇਆ। ਇਹ ਬਹੁਤ ਸੋਹਣਾ ਪ੍ਰਿੰਟਿੰਗ ਆ ਡਿਜੀਟਲ ਹੋਈ ਹੋਈ। ਨਾਲ ਇਹਨਾਂ ਦੇ ਵੀ ਵਿਸਕੋਸ ਦੇਖੋ ਮਸਲੀਨ ਦੇ ਦੁਪੱਟੇ ਆ ਸਾਰੇ, ਰੰਗੋਲੀ ਜੀ ਵਾਲਾ ਡਿਜ਼ਾਈਨ ਆ ਇਹ, ਬਹੁਤ ਵਧੀਆ, ਬਹੁਤ ਪਿਆਰਾ। ਆ ਲਓ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਜਿਵੇਂ ਇਹਦੇ ਵਿੱਚ ਥੋੜੀ ਜਿਹੀ ਪੈਰਟ ਜਿਹਾ ਸ਼ੇਡ ਦੀ ਚਮਕ ਆ ਰਹੀ ਆ, ਇਹਦੇ ਵਿੱਚ ਆਊਗੀ ਥੋੜੀ ਜਿਹੀ ਮਿੱਠਾ ਜਿਹਾ ਔਰੇਂਜ ਸ਼ੇਡ ਦੀ। ਆ ਲਓ, ਦੋਨੇ ਹੀ ਸ਼ੇਡ ਪੂਰੇ ਵਧੀਆ ਨੇ, ਜਿਹੜਾ ਮਰਜ਼ੀ ਸ਼ੇਡ ਲੈ ਸਕਦੇ ਹੋ। ਆ ਲਓ ਜੀ, ਨੈਕਸਟ ਪ੍ਰਿੰਟ, ਇਹ ਵੀ ਸਿੰਗਲ ਸੂਟ ਹੈ, ਇਹਦੇ ਵਿੱਚ ਕੋਈ ਕਲਰ ਨਹੀਂ ਹੈ, ਨਹੀਂ ਅਦਰ ਹੈਗਾ। ਬਹੁਤ ਵਧੀਆ ਡਿਜ਼ਾਈਨ ਹੈ, ਸੁਪਰ ਹਿੱਟ ਚੱਲਿਆ ਤੇ ਬਹੁਤ ਵਧੀਆ ਚੱਲ ਵੀ ਰਿਹਾ ਵਾ। ਨਾਲ ਇਹਦੇ ਸੇਮ ਵਿਸਕੋਸ ਦਾ ਆਊਗਾ ਦੁਪੱਟਾ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰ ਲਓ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਲਾਈਟ ਜਿਹਾ ਸਕਿਨੀ ਕਲਰ ਦੇ ਉੱਪਰ ਹੈ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਕਿੰਨੀ ਮਿੱਠੀ ਮਿੱਠੀ ਜੀ ਪ੍ਰਿੰਟਿੰਗ ਹੋਈ ਹੋਈ ਆ ਉੱਪਰ, ਬਹੁਤ ਸੋਹਣੀ, ਬਹੁਤ ਸੋਹਣਾ ਸਾਰਾ ਡਿਜੀਟਲ 3D printing ਆ ਸਾਰੇ ਸੂਟ ਦੇ ਉੱਪਰ ਹੋਈ ਹੋਈ। ਨਾਲ ਸੇਮ ਹੀ ਹੈਗਾ ਦੁਪੱਟਾ, ਪਿਓਰ ਵਿਸਕੋਸ ਦਾ ਹੀ, ਵਿਸਕੋਸ ਮਸਲੀਨ ਦਾ ਸਾਰਾ ਦੁਪੱਟਾ ਲੱਗਿਆ ਹੋਇਆ। ਬਹੁਤ ਸੋਹਣਾ ਡਿਜੀਟਲ ਮਿੱਠਾ ਪਿਆਰਾ ਜਿਹਾ ਦੁਪੱਟਾ, ਜ਼ਿਆਦਾ ਭੜਕੀਲਾ ਜਿਹਾ ਨਹੀਂ ਹੈਗਾ। ਬਹੁਤ ਵਧੀਆ ਸੂਟ ਦਾ ਕਲਰ ਆ। ਸੇਮ ਇਹਦੇ ਵਿੱਚ ਹੀ ਇੱਕ ਕਲਰ ਮਿਲ ਜੂਗਾ ਤੁਹਾਨੂੰ ਗ੍ਰੇ ਕਲਰ, ਇਹ ਵੀ ਸੇਮ ਇਦਾਂ ਦਾ ਹੀ ਪ੍ਰਿੰਟ ਆ, 3D printing ਇਹਦੇ ਤੇ ਹੋਈ ਆ, ਥੋੜੇ ਜਿਹੇ ਫਲਾਵਰਿੰਗ ਦਾ ਇਹ 'ਚ ਫਰਕ ਆ। ਆਹ ਲਓ, ਦੇਖੋ ਕਿੰਨੇ ਸੋਹਣੇ ਫਲਾਵਰ ਉੱਠ ਕੇ ਆ ਰਹੇ ਆ। ਬਹੁਤ ਸੋਹਣੀ ਕਲੈਕਸ਼ਨ ਆ, ਦੋਨੇ ਹੀ ਕਲਰ ਪੂਰੇ ਬੈਸਟ ਨੇ, ਜਿਹੜਾ ਮਰਜ਼ੀ ਲੈ ਸਕਦੇ ਹੋ। ਆ ਲਓ ਜੀ, ਨਾਲ ਸੇਮ ਆਊਗਾ ਮਸਲੀਨ ਦਾ ਹੀ ਦੁਪੱਟਾ, ਵਿਸਕੋਸ ਮਸਲੀਨ ਦੇ ਦੁਪੱਟੇ ਨੇ। ਆ ਜਿਹੜਾ ਮੈਂ ਨੀਚੇ ਤੁਹਾਨੂੰ ਨਿੱਕੀ ਨਿੱਕੀ ਬੂਟੀ ਦਾ ਸੂਟ ਦਿਖਾਇਆ ਸੀ, ਉਹਦੇ ਵਿੱਚ ਇੱਕ ਆ ਪਿਸਤਾ ਗ੍ਰੀਨ ਕਲਰ ਹੈਗਾ, ਸੇਮ ਪਿਸਤਾ ਜੀ ਇਹਦੀ ਟੋਨ ਆ, ਤੇ ਇਹਦੇ ਵਿੱਚ ਜਾਣੀ ਕਿ ਉਹਦੇ ਵਿੱਚ ਦੋ ਕਲਰ ਮਿਲ ਜਾਣਗੇ। ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਖੋਲਿਆ ਸੀਗਾ।
ਲਓ ਜੀ, ਅਗਲਾ ਸੂਟ ਚੈੱਕ ਕਰ ਲਓ। ਨਿਊ ਡਿਜ਼ਾਈਨ ਦੇ ਉੱਪਰ ਆਇਆ ਵਾ, ਸੇਮ ਫੈਬਰਿਕ ਦੇ ਵਿੱਚ ਮੈਚਿੰਗ, ਇਹ ਮੈਚਿੰਗ ਰਹਿਣਗੇ। ਜਿਵੇਂ ਕਿ ਮੈਂ ਤੁਹਾਨੂੰ ਆ ਆਲ ਓਵਰ ਦਿਖਾ ਰਹੀ ਹਾਂ, ਸੇਮ ਫੈਬਰਿਕ ਦੇ ਵਿੱਚ ਆਇਆ ਵਾ, ਆਲ ਓਵਰ ਸੂਟ ਹੈ ਵੀ 5 ਮੀਟਰ ਦਾ। ਇਹਨਾਂ ਦੇ ਨਾਲ ਦੁਪੱਟੇ ਮੈਂ ਦਿਖਾਇਆ ਤੁਹਾਨੂੰ ਵਿਸਕੋਸ ਮਸਲੀਨ ਦੇ, ਇਹਦੇ ਨਾਲ ਸੇਮ ਮਸਲੀਨ ਦੀ ਕੁਆਲਿਟੀ ਦਾ ਦੁਪੱਟਾ ਰਹੂ, ਜਿਹੜਾ ਹੁਣ ਲਾਈਨਿੰਗ ਵਾਲੇ ਦੁਪੱਟੇ ਚੱਲੇ ਆ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਉਂਦੀ ਆ, ਲਾਈਨਿੰਗ ਪਤਾ ਲੱਗੂਗੀ। ਲਾਈਨਿੰਗ ਵਾਲੇ ਦੁਪੱਟੇ ਆ ਇਹਨਾਂ ਦੇ ਨਾਲ। ਆਲ ਓਵਰ ਦਾ ਬੇਸ ਆ, ਪ੍ਰੀਮੀਅਮ ਕਾਟਨ ਲੱਗੀ ਹੋਈ ਆ ਸਾਰੀ ਤੇ ਨਾਲ ਦੁਪੱਟੇ ਦੇਖੋ ਕਿੰਨੇ ਸੋਹਣੇ ਇਹਨਾਂ ਨਾਲ ਰੈਡੀ ਹੋਏ ਆ। ਇਹ Beutique ਪੀਸ ਨੇ, ਜਿਵੇਂ ਕਿ ਸਪੈਸ਼ਲੀ ਸਮਝ ਲਓ ਰੈਡੀ ਹੋਏ ਹੋਏ ਨੇ ਦੁਪੱਟੇ ਇਹ। ਫੋਰ ਸਾਈਡ ਇਦਾਂ ਸਾਰੀ ਲੈਸ ਲੱਗੀ ਆ, ਉਸ ਤੋਂ ਬਾਅਦ ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਰੈਡੀ ਹੋਏ ਹੋਏ ਨੇ। ਬਹੁਤ ਸੋਹਣੇ ਦੁਪੱਟੇ ਨੇ। ਫੋਰ ਸਾਈਡ ਸਾਰੇ ਕਿਤੇ ਸੂਟ ਨਾਲ ਦੀ ਆਪਾਂ ਨੂੰ ਇਸ ਤਰ੍ਹਾਂ ਕਿਨਾਰੀ ਮਿਲੂਗੀ, ਵਿੱਚ ਸਾਰੇ ਗੋਟਾ ਪੱਤੀ ਦਾ ਕੰਮ ਹੋਇਆ। ਬਹੁਤ ਸੋਹਣੇ ਦੁਪੱਟੇ ਨੇ ਇਹ ਰੈਡੀ ਹੋਏ ਹੋਏ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਜਿਵੇਂ ਲੈਮਨ ਸ਼ੇਡ ਸੀ, ਲੈਮਨ ਦੇ ਨਾਲ ਲੈਮਨ ਹੀ ਦੁਪੱਟਾ ਸੀਗਾ। ਅਗਲਾ ਹੈਗਾ ਵਾਈਟ, ਵਾਈਟ ਦੇ ਨਾਲ ਉਹਨਾਂ ਨੇ ਕੰਟਰਾਸਟ ਕੀਤਾ ਵਾ ਮਜੈਂਟਾ, ਪਿੰਕ ਮਜੈਂਟਾ ਦਾ, ਕਿਉਂਕਿ ਵਾਈਟ ਨਾਲ ਵਾਈਟ ਸੋਹਣਾ ਨਹੀਂ ਲੱਗਣਾ ਸੀ ਜੀ, ਮਜੈਂਟਾ ਦਾ ਕੰਟਰਾਸਟ ਹੋਇਆ। ਬਾਕੀ ਲੈਸਿਸ ਵਗੈਰਾ ਦਾ ਸੇਮ ਕੰਮ ਹੋਇਆ ਦੁਪੱਟੇ ਦੇ ਉੱਪਰ। ਇੱਕ ਇਹਦੇ ਵਿੱਚ ਹੈਗਾ ਵਾ ਪਰਪਲ ਸ਼ੇਡ, ਆ ਲਓ ਪਰਪਲ ਸ਼ੇਡ ਆ, ਸੇਮ ਪਰਪਲ ਦੁਪੱਟਾ ਮਿਲੂਗਾ ਇਹਦੇ ਨਾਲ। ਇੱਕ ਹੈਗਾ ਜੀ ਮਹਿੰਦੀਆ ਸ਼ੇਡ, ਮਹਿੰਦੀਆ ਨਾਲ ਮਹਿੰਦੀਆ ਦੁਪੱਟਾ ਰੈਡੀ ਹੋਇਆ ਮਿਲੂਗਾ। ਲਓ ਜੀ, ਇੱਕ ਹੈਗਾ ਵਾ bottle green colour, bottle green colour ਆ ਤੇ ਉਹਦੇ ਵਿੱਚ ਜਿਹੜਾ ਵੀ ਕਲਰ ਨੇ, ਪੰਜ ਕਲਰ ਨੇ ਇਹਦੇ ਵਿੱਚ, ਪੰਜੇ ਹੀ ਕਲਰ ਪੂਰੇ ਸੁਪਰ ਹਿੱਟ ਨੇ। ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਈ ਦਿੱਤਾ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ ਇਹਨਾਂ ਚੋਂ ਲੈਣਾ ਹੋਇਆ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੀ ਨਿਊ ਜਿਹੀ ਡਿਜ਼ਾਈਨਿੰਗ ਆਈ ਹੈ, ਇਹ ਨਿਊ ਲੁੱਕ ਦੇ ਸੂਟ ਨੇ ਯਾਨੀ ਕਿ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਹੀ ਬਹੁਤ ਸੋਹਣੀ, ਬਹੁਤ ਸੁਪਰ ਹਿੱਟ ਆਈ ਆ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਬਹੁਤ ਵਧੀਆ ਕੁਆਲਿਟੀ ਦਾ ਵਾ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬਹੁਤ ਨਵੀਆਂ ਭੈਣਾਂ ਆਪਣੇ ਨਾਲ ਜੁੜ ਰਹੀਆਂ ਨੇ ਪਰ ਵੀਡੀਓ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰਹੀਆਂ। ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਸਾਡੀ ਰੋਜ਼ ਸ਼ਾਮ ਨੂੰ 6 ਵਜੇ ਵੀਡੀਓ ਅਪਲੋਡ ਹੋ ਜਾਂਦੀ ਆ। ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਫੈਬਰਿਕ, ਹਰ ਤਰ੍ਹਾਂ ਦਾ ਮਤਲਬ ਕਿ ਡਿਜ਼ਾਈਨ ਲੈ ਕੇ ਤੁਹਾਡੇ ਲਈ ਆਉਂਦੇ ਆ ਅਸੀਂ।
ਇਸ ਲਈ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।